ਜ਼ਿਲ੍ਹਾ ਗੁਰਦਾਸਪੁਰ ਦੇ ਸ਼ਹਿਰ ਬਟਾਲਾ ਦੀ ਗੱਲ ਕਰੀਏ ਤਾਂ ਬੀਤੇ ਕਾਫੀ 2-4 ਮਹੀਨੇ ਤੋਂ ਜਿਹੜੀ ਤਿਆਰੀ ਚੱਲਦੀ ਹੈ, ਜਗਤ ਪਿਤਾ ਸ਼੍ਰੀ ਗੁਰੂ ਨਾਨਕ ਦੇਵ ਜੀ, ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀ ਤਿਆਰੀ ਚੱਲਦੀ ਹੈ। ਅੱਜ ਬਟਾਲਾ ਵਿਧਾਇਕ ਇੱਕ ਵਾਰ ਫਿਰ ਲੋਕਾਂ ਦੇ ਰੂਬਰੂ ਹੋਏ ਹਨ। ਉਹਨਾਂ ਖਾਸ ਕਰਕੇ ਸਾਰੇ ਬਟਾਲੇ ਦੇ ਬਾਸ਼ਿੰਦਿਆਂ ਨੂੰ ਕਿਹਾ ਹੈ ਕਿ ਜੇਕਰ ਕਿਤੇ ਕੋਈ ਕਮੀ ਨਜ਼ਰ ਆਉਂਦੀ ਹੈ ਤੇ ਸਾਡੇ ਤੱਕ ਮੈਸੇਜ ਪਹੁੰਚਾਇਆ ਜਾਏ। ਇੱਕ ਬੜੀ ਵੱਡੀ ਗੱਲ ਉਹਨਾਂ ਕਹੀ ਹੈ, ਬਟਾਲੇ ਤੇ ਇਹ ਪਹਿਲੇ ਵਿਧਾਇਕ ਨੇ ਜਿਹੜੇ ਸਭ ਤੋਂ ਅੱਗੇ ਹੋ ਕੇ ਔਰ ਸਾਰੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ। ਅੱਜ ਤੁਸੀਂ ਸਾਰੀਆਂ ਤਿਆਰੀਆਂ ਮੁਕੰਮਲ ਕਰਨ ਤੋਂ ਬਾਅਦ ਇੱਕ ਵਾਰ ਫਿਰ ਰੂਬਰੂ ਹੋਏ ਹੋ, ਇੱਕ ਵਾਰੀ ਆਪਣੇ ਫਿਰ ਮੈਸੇਜ ਦਿੱਤਾ ਕਿ ਜੇ ਕਿਤੇ ਕੋਈ ਕਮੀ ਰਹਿ ਗਈ ਹੈ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ, ਤੇ ਤੁਹਾਡੇ ਤੱਕ ਮੈਸੇਜ ਦਿੱਤਾ ਜਾਏ। ਵੱਡੀ ਗੱਲ ਹੈ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਦੇਖੋ ਜੀ, ਇਹ ਬੜਾ ਮੈਂ ਕਹਿ ਸਕਦਾ ਵੀ ਇਤਿਹਾਸਕ ਦਿਨ ਹੁੰਦਾ ਸਾਡੇ ਵਾਸਤੇ। ਇੱਥੇ ਲੱਖਾਂ ਸੰਗਤਾਂ ਆਉਂਦੀਆਂ ਨੇ, ਇੱਥੇ ਇਸ ਦਿਨ ਦਾ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਹੈ। ਬਾਬਾ ਜੀ ਦਾ ਵਿਆਹ ਜਿਹੜਾ ਹੈ, ਲੋਕ ਦੇਖਦੇ ਨੇ ਵੀ ਆਉਣਾ ਕਿਸ ਦਿਨ ਹੈ, ਕਿਉਂਕਿ ਪਿੰਡਾਂ ਦੇ ਵਿੱਚੋਂ ਸੰਗਤਾਂ ਆਉਂਦੀਆਂ ਨੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸੰਗਤਾਂ ਆਉਂਦੀਆਂ ਨੇ। ਸੋ ਉਹ ਦਿਨ ਆ ਗਿਆ ਜੀ ਔਰ 9 ਤਰੀਕ ਨੂੰ ਕੱਲ੍ਹ ਮੈਂ ਕਹਿ ਸਕਦਾ ਵੀ ਉੱਥੇ ਪਾਲਕੀ ਸਾਹਿਬ ਦਾ ਜਿਹੜਾ ਸਵਾਗਤ ਕਰਾਂਗੇ, ਉੱਥੇ ਆਤਿਸ਼ਬਾਜ਼ੀ ਹਸਰੀ ਦੇ ਪੁਲ ਤੇ ਆਰ ਬਾਵਾ ਕਾਲਜ ਵਿਖੇ ਜੀ ਆਇਆਂ ਨੂੰ ਸਤਿਕਾਰ ਵਜੋਂ ਕੀਤੀ ਜਾਊਗੀ। ਸੋ ਜਿਹੜੀਆਂ ਕਮੀਆਂ ਸੀ, ਜੋ ਜੋ ਬੰਦਾ ਚੱਲਦਾ ਹੈ, ਜੋ ਜੋ ਕਮੀ ਮਹਿਸੂਸ ਹੁੰਦੀ ਹੈ, ਉਹ ਅਗਲੀਆਂ ਕਮੀਆਂ ਨੂੰ ਦੂਰ ਕਰਦਾ ਜਾਂਦਾ। ਸੋ ਪਿਛਲੀ ਵਾਰੀ ਸਾਨੂੰ ਕਮੀਆਂ ਕੈਮਰੇ ਦੀਆਂ ਮਹਿਸੂਸ ਹੋਈਆਂ, ਲੇਕਿਨ ਇਸ ਵਾਰ ਆਪਾਂ ਬਟਾਲੇ ਦੇ ਵਿੱਚ 100 ਕੈਮਰਾ ਜਿਹੜਾ ਉਹ ਲਗਾ ਦਿੱਤਾ ਹੈ ਵੀ ਜਿਹੜਾ ਵੀ ਕੋਈ ਗਲਤ ਅਨਸਰ ਜਾਂ ਕੋਈ ਗਲਤੀ ਕਰਦਾ ਵੀ ਇਸ ਵਾਰ ਕੋਈ ਕਿਸੇ ਦੀ ਗਲਤੀ ਦਾ ਜੇ ਕਹੀਏ ਮਾਫੀ ਹੈ, ਉਹ ਮਾਫੀ ਨਹੀਂ ਹੋਊਗੀ। ਸੋ ਸੰਗਤਾਂ ਸਾਡਾ ਮੇਨ ਪਹਿਲਾ ਕਦਮ ਇਹ ਹੈ ਵੀ ਸੰਗਤਾਂ ਜਿਹੜੀਆਂ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਅਲੱਗ-ਅਲੱਗ ਆਪਾਂ ਬੱਸ ਸਟਾਪ ਬਣਾਏ ਨੇ, ਅਲੱਗ-ਅਲੱਗ ਪੁਲਿਸ ਡੈਸਕ ਬਣਾਏ ਨੇ, ਅਲੱਗ-ਅਲੱਗ ਤਰ੍ਹਾਂ ਦੀਆਂ ਵੀ ਫੈਸਿਲਿਟੀਆਂ ਜਿਹੜੀਆਂ ਨੇ, ਜਿਸ ਤਰ੍ਹਾਂ ਲੰਗਰ ਕਿਸੇ ਨੇ ਖਾਣਾ, ਉਹਦੀ ਫੈਸਿਲਿਟੀ ਜਿਹੜੀ ਉਹ ਲੋਕਾਂ ਨੇ ਆਪਣੇ ਵੱਲੋਂ ਉਹਨੂੰ ਵਧੀਆ ਢੰਗ ਨਾਲ ਤੈਅ ਕੀਤਾ। ਸੋ ਆਪਾਂ ਰਿਣੀ ਆ, ਇੱਕ ਟੀਮ ਜਿਹੜੀ ਆ ਰਲ ਮਿਲ ਕੇ ਕੰਮ ਕਰ ਰਹੀ ਹੈ।
MLA ਸਾਹਿਬ, ਸਰਕਾਰ ਦੇ ਕਿਹੜਾ ਕਿਹੜਾ ਨੁਮਾਇੰਦਾ ਇੱਥੇ ਨਤਮਸਤਕ ਹੋਣ ਆ ਰਿਹਾ? ਕਿਉਂਕਿ ਹਰੇਕ ਨੂੰ ਚਾਅ ਹੁੰਦਾ, ਜਿੱਦਾਂ ਲੋਕਾਂ ਰਿਸ਼ਤੇਦਾਰ ਆਉਂਦੇ ਆ, ਚਾਅ ਵਾ ਕਿ ਬਟਾਲੇ ਜਾਣਾ, ਕੰਧ ਸਾਹਿਬ ਦਰਸ਼ਨ ਕਰਨੇ ਆ। ਸਰਕਾਰ ਦੇ ਨੁਮਾਇੰਦਿਆਂ ਨੂੰ ਵੀ ਚਾਅ ਹੋਏਗਾ ਬਹੁਤ ਜ਼ਿਆਦਾ ਕਿ ਸ਼ੈਰੀ ਕਲਸੀ ਦਾ ਏਰੀਆ, ਉੱਥੇ ਜਾਣਾ, ਨਾਲੇ ਸ਼ੈਰੀ ਕਲਸੀ ਨੂੰ ਮਿਲਾਂਗੇ, ਨਾਲੇ ਨਤਮਸਤਕ ਹੋਵਾਂਗੇ, ਮੇਲੇ 'ਚ ਹਾਜ਼ਰੀ ਭਰਾਂਗੇ। ਕੌਣ ਕੌਣ ਆ ਰਿਹਾ?
ਦੇਖੋ, ਇਹ ਸਾਡਾ ਪਰਿਵਾਰ ਆ ਜੀ ਔਰ ਮੈਂ ਧੰਨਵਾਦ ਕਰਦਾ ਹਾਂ ਜੀ, ਸਾਡੇ ਕੈਬਨਿਟ ਮਿਨਿਸਟਰ ਲਾਲ ਚੰਦ ਕਟਾਰੂ ਜੀ, ਉਹ ਵੀ ਪਹੁੰਚ ਰਹੇ ਨੇ ਜੀ। ਸਾਡੇ ਕੈਬਨਿਟ ਮਿਨਿਸਟਰ ਕੁਲਦੀਪ ਸਿੰਘ ਧਾਲੀਵਾਲ ਜੀ, ਉਹ ਵੀ ਪਹੁੰਚ ਰਹੇ ਨੇ ਜੀ। ਸਾਡੇ ਸਪੀਕਰ ਸਾਹਿਬ ਜਿਹੜੇ ਕੁਲਤਾਰ ਸੰਧਵਾਂ ਜੀ, ਉਹਨਾਂ ਦਾ ਵੀ ਮੈਸੇਜ ਆਇਆ ਵੀ ਉਹ ਵੀ ਪਹੁੰਚ ਰਹੇ ਨੇ। ਉਸ ਤੋਂ ਬਾਅਦ ਆਪਣੇ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਜਿਨ੍ਹਾਂ ਨੂੰ ਚਾਹੇ ਪ੍ਰਸ਼ਾਸਨ ਨੇ, ਜੋ ਵੀ ਸੰਗਤਾਂ ਦੀ ਡਿਮਾਂਡ ਆਈ, ਉਹਨਾਂ ਨੇ ਖਿੜੇ ਮੱਥੇ ਪੂਰੀ ਕੀਤੀ, ਚਾਹੇ ਕੋਈ ਛੁੱਟੀ ਦੀ ਗੱਲ ਕੀਤੀ, ਚਾਹੇ ਕੋਈ ਬਾਬਾ ਜੀ ਦੇ ਵਿਆਹ ਦੇ ਫੰਡਸ ਦੀ ਗੱਲ ਕੀਤੀ, ਹਰ ਪੱਖੋਂ ਤਿਆਰ ਬਰ ਤਿਆਰ ਜਿਹੜੇ ਨਜ਼ਰ ਆ ਰਹੇ ਨੇ। ਮੈਂ ਰਿਣੀ ਹਾਂ ਉਹਨਾਂ ਦਾ ਵੀ, ਔਰ ਉਹਨਾਂ ਦੇ ਮਿਸਿਸ ਮਾਨ ਨੇ, ਉਹਨਾਂ ਨੇ ਵੀ ਸਾਨੂੰ ਦੱਸਿਆ ਵੀ ਮੈਂ ਆ ਰਹੀ ਹਾਂ। ਜਿਉਂ-ਜਿਉਂ ਮੈਨੂੰ ਪਤਾ ਲੱਗਦਾ ਜਾਊਗਾ, ਮੈਂ ਤੁਹਾਨੂੰ ਕਨਵੇ ਕਰਦਾ ਜਾਊਂਗਾ।
ਛੁੱਟੀ ਦੀ ਗੱਲ ਕੀਤੀ ਹੈ, ਕੀ ਕਹਿਣਾ ਚਾਹੋ, ਕੀ ਮੈਸੇਜ ਆਇਆ ਤੁਹਾਨੂੰ ਛੁੱਟੀ ਵੱਲੋਂ, ਕੀ ਦੱਸਣਾ ਚਾਹੁੰਦੇ ਹੋ ਜਿੰਨੇ ਦਰਸ਼ਕ
ਮੈਂ ਦੱਸਣਾ ਚਾਹੁੰਦਾ ਜੀ, ਮਾਨ ਸਾਹਿਬ ਨੇ ਛੁੱਟੀ ਜਿਹੜੀ ਆ ਉਹ ਮਨਜ਼ੂਰ ਕਰ ਦਿੱਤੀ ਹੈ, ਠੀਕ ਹੈ, ਕਿਉਂਕਿ ਉਸ ਦਿਨ ਇੱਕ ਵੱਖਰਾ ਨਜ਼ਾਰਾ ਹੁੰਦਾ ਵੇਖਣ ਵਾਸਤੇ। ਫਿਰ ਹਰ ਬੰਦੇ ਦਾ ਦਿਲ ਕਰਦਾ ਵੀ ਆਪਾਂ ਦਫ਼ਤਰਾਂ ਦੇ ਵਿੱਚੋਂ ਆਪਾਂ ਛੁੱਟੀ ਕਰਕੇ ਤੇ ਆਪਾਂ ਕੰਮ ਕਰੀਏ, ਵੀ ਮੇਲੇ ਨੂੰ ਵੇਖੀਏ, ਇੰਜੋਏ ਕਰੀਏ। ਸੋ ਉਹ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਉਹ ਜਿਹੜੀ ਫਰਿਆਦ ਸੀ ਸਾਡੇ ਲੋਕਾਂ ਦੀ, ਉਹ ਪੂਰੀ ਕੀਤੀ।
ਲਾਸਟ ਵਿੱਚ ਸਾਰੀਆਂ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਤੋਂ ਆ ਰਹੀਆਂ, ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਪਹੁੰਚਣ, ਦਰਸ਼ਨ ਕਰਨ, ਕਿਸ ਤਰ੍ਹਾਂ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ?
ਬਿਲਕੁਲ ਜੀ, ਬਿਲਕੁਲ। ਮੈਂ ਤੇ ਹੱਥ ਜੋੜ ਕੇ ਬੇਨਤੀ ਕਰਦਾ ਜੀ, ਆਓ, ਬਾਬਾ ਜੀ ਦੇ ਵਿਆਹ ਪੁਰਬ ਤੇ ਜਿੱਥੇ ਵੀ ਕੋਈ ਤੁਹਾਡੇ ਮਾਧਿਅਮ ਰਾਹੀਂ ਸਾਨੂੰ ਸੁਣਦਾ ਹੈ, ਸਾਡੇ ਵੱਲੋਂ ਜੀ ਆਇਆਂ ਨੂੰ, ਆਓ ਪਹੁੰਚੋ, ਆਪਾਂ ਇਸ ਵਿਆਹ ਪੁਰਬ ਦੀਆਂ ਰੌਣਕਾਂ ਨੂੰ ਹੋਰ ਵਧਾਈਏ ਕਿ ਔਰ ਆ ਕੇ ਆਸ਼ੀਰਵਾਦ ਲਈਏ, ਤਾਂ ਜੋ ਕਿ ਸਾਡੇ ਆਉਣ ਵਾਲੇ ਸਮੇਂ ਨੂੰ ਪਰਮਾਤਮਾ ਸਾਡੇ ਸਿਰ ਤੇ ਹੱਥ ਰੱਖੇ। ਬਹੁਤ ਬਹੁਤ ਧੰਨਵਾਦ।
ਤੇ ਇਹ ਸੀ ਜੀ ਬਟਾਲਾ ਤੋਂ ਵਿਧਾਇਕ ਸਰਦਾਰ ਅਮਨ ਸਿੰਘ ਸ਼ੈਰੀ ਕਲਸੀ। ਤਿਆਰੀਆਂ ਮੁਕੰਮਲ ਹੋ ਚੁੱਕੀਆਂ ਹਨ, ਫਿਰ ਵੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਅੱਜ ਫਿਰ ਇੱਕ ਵਾਰੀ ਪ੍ਰੈਸ ਦੇ ਰਾਹੀਂ ਲੋਕਾਂ ਦੇ ਰੂਬਰੂ ਹੋਏ ਹਨ। ਉਹਨਾਂ ਨੇ ਕਿਹਾ ਹੈ ਕਿ ਬਟਾਲੇ ਦਾ ਹਰੇਕ ਬਾਸ਼ਿੰਦਾ ਕੋਈ ਵੀ ਮੈਸੇਜ ਕਰ ਸਕਦਾ ਹੈ, ਜੇ ਕਿਤੇ ਕੋਈ ਕਮੀ ਹੈ ਸਾਨੂੰ ਜ਼ਰੂਰ ਦੱਸੀ ਜਾਵੇ। ਅਸੀਂ ਇਸ ਸਭ ਤੋਂ ਵੱਡੇ ਤਿਉਹਾਰ ਨੂੰ ਇੱਕ ਵਧੀਆ ਤਰੀਕੇ ਨਾਲ ਮਨਾਉਣਾ ਚਾਹੁੰਦੇ ਹਾਂ। ਲੱਖਾਂ ਸੰਗਤਾਂ ਜਿਹੜੀਆਂ ਆ ਰਹੀਆਂ, welcome ਕੀਤਾ ਗਿਆ ਹੈ। ਵੇਖਦੇ ਰਹੋ ਚੈਨਲ The RN News।